ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਪਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਟਾਈਟਲ ਤੇ ਲਿਖਾਂਗੇ ਭਰਾ, ਸਕਰੀਨ ਦੇ ਉੱਪਰਲੀ ਸਾਈਡ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਨਾਮ ਦੱਸੋ ਜੀ ਪਹਿਲਾਂ।
ਸਤਿ ਸ੍ਰੀ ਅਕਾਲ ਬਾਈ। ਨਾਮ ਸਤਨਾਮ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਆਪਾਂ ਅੱਜ ਬਣਾ ਬਣਾ ਰਹੇ ਭਦੌੜ ਵੀਡੀਓ ਨਾ।
ਭਦੌੜ ਬਣਾ ਰਹੇ ਜੀ, ਇੱਥੇ ਵੀ ਆਪਣਾ ਇੱਥੇ ਬਣਾਉਂਦੇ ਨੇ, ਦੀਪਗੜ੍ਹ ਵੀ ਬਣਾਉਂਦੇ ਆ, ਸਾਂਝਾ ਹੀ ਆ ਕੰਮ ਆਪਣਾ।
ਹਾਂ ਪਿੰਡ, ਹਾਂਜੀ ਹਾਂਜੀ, ਕਿਉਂ ਫਿਰ ਮੁੜ ਕੇ ਅਗਲਾ ਕਹਿੰਦਾ ਖਾਣੀ ਝੂਠ ਬੋਲੇਗਾ।
ਨਹੀਂ ਨਹੀਂ ਨਹੀਂ, ਇਕੱਠੇ ਹੀ ਆ ਕੰਮ।
ਠੀਕ ਆ ਠੀਕ ਆ।
ਹਾਂਜੀ, ਇਹ ਵੀਰੇ ਗਾਂ ਹੈਗੀ ਆ ਗੱਭਣ ਸਾਢੇ ਚਾਰ ਮਹੀਨਿਆਂ ਦੀ।
ਹਾਂਜੀ ਦੱਸੋ ਜੀ ਗਾਂ ਦੀ ਜਾਣਕਾਰੀ। ਠੀਕ ਆ ਠੀਕ ਆ
ਹਾਂਜੀ, ਨੌ ਲੀਟਰ ਦੁੱਧ ਹੈ। ਹਾਂ, ਤੀਜੇ ਸੂਏ ਵਾਸਤੇ ਹੁਣ ਸੂਣ ਵਾਲੇ, ਦੋ ਸੂਏ ਦਿੱਤੇ ਹੋਏ ਆ।
ਠੀਕ ਆ। ਕਿਹੜਾ ਭਰਾ ਬਾਈ ਇਹਦੇ ਚ?
ਠੀਕ ਹੈ, ਇਹਦੇ ਵੀਰੇ ਐ ਮੇਰੇ ਯਾਦ ਨਹੀਂ, ਮੈਂ ਤਾਂ ਆਪਾਂ ਕਹਿ ਦਈਏ ਹੈ ਪੂਰਾ ਸੈਕਸ਼ਨ ਸੀ ਨਿਗਾ ਹੈ, ਦੂਜਾ ਹੀ ਹੈ, ਵਧੀਆ ਭਰਾ ਵਾ।
ਸੈਕਸਡ ਤਾਂ ਨਹੀਂ? ਹੈ ਵਧੀਆ ਭਰਾ ਵਾ।
ਹਾਂ, ਮੈਂ ਆਪਾਂ ਜਾਇ ਝੂਠ ਮਾਰੀ ਜਾਈਏ ਯਾਰ।
ਤੇ ਰੇਟ ਭਰਾ ਜਾਇਜ਼ ਆ?
ਰੇਟ ਯਾਰ ਜਾਇਜ਼ ਫੋਨ ਤੇ ਕਰ ਲਾਂਗੇ ਮੁੱਲ ਆਪਾਂ।
ਜਾਇਜ਼ ਹੀ ਹੋਊਗਾ।
ਹਾਂ, ਜਾਇਜ਼ ਹੀ ਕਰਾਂਗੇ।
ਲੋ ਭਰਾ।
ਬੈਡ ਬਹੁਤ ਜ਼ਿਆਦਾ ਵਧੀਆ, ਸੰਢੀ ਸੀਲ ਹੈ, ਵੱਡੀ ਹੈ, ਤੀਹ ਲੀਟਰ ਵਾਲੀ ਹੈ, ਐ ਨਹੀਂ ਹੈਗੀ ਮੈਂ ਮੂਹਰੇ ਉਹ ਕਰੂਗੀ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੋ ਭਰਾ ਆਪਣੀ ਚੈੱਕ ਕਰਾਈ ਵੀ ਲੇਵੇ ਦਾ ਅੰਦਾਜ਼ਾ ਤੁਸੀਂ ਦੇਖ ਸਕਦੇ ਹੋ ਭਰਾ, ਫਾੜੀ ਵਾਲਾ ਲੇਵਾ।
ਹਾਂ, ਅਠਾਈ ਤੀਹ ਕਿਲੋ ਦੇਊਗੀ ਤਾਂ ਸਹੀ ਸੀ। ਮੈਂ ਕਿਹਾ ਆਪਣੀ ਕਰਾਈ ਹੋਈ ਅਗਲਾ ਕਰਵਾ ਸਕਦਾ ਬਾਈ। ਨਹੀਂ, ਬਹੁਤ ਵਧੀਆ ਪੂਰੀ ਇੱਕ ਨੰਬਰ।
ਲੋ ਜੀ, ਬੱਚਾ ਬੁੱਚਾ ਤਾਂ ਨਹੀਂ ਭਰਾ ਮਗਰ?
ਨਾ ਨਾ, ਬੱਚਾ ਇਹ ਨਹੀਂ ਬਾਈ।
ਠੀਕ ਹੈ ਜੀ, ਤੋਰ ਦੋ ਭਰਾ, ਆ ਲਿਆਓ ਇਧਰ ਨੂੰ ਤੋਰ ਦੋ ਲੰਮੀ।
ਹਾਂਜੀ,
ਲੋ ਜੀ, ਚੈੱਕ ਕਰ ਸਕਦੇ ਹੋ ਤੋਕੜ ਗੱਬਣ।
ਪੂਰਾ ਵਧੀਆ ਤੋਰਾ, ਇੱਕ ਨੰਬਰ, ਵੱਡੇ ਚੰਗੇ ਢਾਂਚੇ ਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਰੰਗ ਰੁੰਗ ਦੇਖ ਪੂਰਾ ਵਧੀਆ ਵਧੀਆ, ਦੁੱਧ ਸੀਲ ਛਾਊ, ਅੰਤੀ ਕੋਈ ਨਹੀਂ, ਤੋਰਨ ਤਰਨ ਨਹੀਂ
ਮੋੜ ਦੋ ਭਰਾ, ਮੋੜ ਦੋ, ਬੰਦ ਹੋ ਜੀ, ਬੰਦ ਇੱਥੇ ਬੰਦ ਹੋ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਤੋਰ ਦੋ ਲੰਮੀ, ਤੋਰ ਦੋ ਫਿਰ ਬਸ ਨਹੀਂ, ਬੰਨ ਦੋ ਬੰਨ ਦੋ ਬਸ, ਬਹੁਤ ਆ। ਤੋਰਾ ਦਿਖਾਤਾ ਭਰਾ, ਦੇਖ ਸਕਦੇ ਹੋ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਚਾਹੇ ਦੋ ਡੰਗ ਚੋਕ ਕੇ ਲੈ ਜਾਓ ਬਾਈ।
ਹਲੇ ਐ ਨਹੀਂ, ਆਪਣਾ ਲਾਂਭੇ ਵਾਲਾ ਕੰਮ ਨਹੀਂ ਹੋਊ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ, ਦੁੱਧ ਦਾ ਨਹੀਂ ਕੋਈ ਝੂਠ, ਸੀਲ ਸਾਊ ਬਹੁਤ ਹੈ, ਪੂਰੀ ਵੱਡੀ ਹੈ, ਕੱਦ ਦੇਖ ਲਾ।
ਲੋ ਭਰਾ, ਠੀਕ ਹੈ ਜੀ। ਲੋ ਜੀ, ਥਣ ਤੁਹਾਨੂੰ ਲੋ ਜੀ, ਲੋ ਚੈੱਕ ਕਰ ਸਕਦੇ ਹੋ।
ਹਾਂ, ਆਪਣਾ ਇੱਥੇ ਮੋਢੇ ਤੱਕ ਆ ਮੈਨੂੰ।
ਠੀਕ ਹੈ ਬਾਈ। ਰੇਟ ਕੋਈ ਬਾਹਲਾ ਤਾਂ ਨਹੀਂ ਕਰਦਾ ਯਾਰ?
ਨਹੀਂ ਨਹੀਂ, ਬਾਹਲਾ ਨਹੀਂ ਕਰਦੇ, ਮਾਲ ਮੁੱਲ ਚ ਦੇਵਾਂਗੇ ਯਾਰ।
ਨਹੀਂ ਫਿਰ ਵੀ ਯਾਰ ਗਾਂ ਤੇਰੀ ਬਹੁਤ ਸੋਹਣੀ ਹੈ।
ਬਾਕੀ ਰੇਟ ਐ ਮਾੜੇ ਵਾਲੀ ਤਾਂ ਹੈ ਨਹੀਂ।
ਠੀਕ ਹੈ ਜੀ, ਥਣ ਤੁਹਾਨੂੰ ਬਹੁਤ ਸੋਹਣਾ।
ਹਾਂ, ਜਿਹਨੇ ਤਿਆਰ ਕਰਕੇ ਵੇਚਣੀ ਆ, ਵਧੀਆ ਕੰਮ ਵਿਕੂਗੀ ਵੀਰੇ, ਰੁੱਤ ਜੀ ਵੀ ਵਧੀਆ ਆਉਂਦੀ ਹੈ,
ਠੀਕ ਹੈ ਜੀ, ਠੀਕ ਠੀਕ ਹੈ ਜੀ। ਲੋ ਜੀ,
ਪੂਰੀ ਡਬਲ ਹੈਗੀ, ਛੋਟੀ ਨਹੀਂ ਗੀ।
ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। Okay bye.